ਸਤਾਰਿ ਸਿਲੀਸ ਕੈਂਡੀ ਸਕੂਲ ਮੈਕਵਾਲ ਰੋਬਾ ਤੋਂ ਅਸੀਂ ਆਪਣੇ ਟੀਚਰਸ ਅਗਰ ਨਾਲ ਮਿਲਦੇ ਹਾਂ ਹਾਂਜੀ ਪ੍ਰੂ ਮਹਾਰਾਜ ਜੀ ਲਈ ਅੱਜ ਇੱਕ ਖਾਸ ਹਾਂਜੀ ਇਤਿਹਾਸ ਗੁਰਪ੍ਰੀਤ ਬਾਦਰਾ ਜੀ ਤੋਂ ਬਹੁਤ ਢੀ ਦੇਣ ਇਸ ਨੂੰ ਚੰਨ ਚਾਹ ਹੋਇਆ ਜੀ ਆਪਣਾ ਅੰਤ ਸਿੰਘ ਗੁਰੂ ਧਰਮ ਲਈ ਆਪਣਾ ਸੀਸ قربਾਨ ਕੀਤਾ ਬਹੁਤ ਢੀ ਦੇਲਾ ਸਾਨੂੰ ਗੁਰਪ੍ਰੀਤ ਬਾਦਰਾ ਜੀ ਦੀ ਮੈਂ ਸਾਰੇ ਨਹੀਂ ਕਹਿਣਾ ਚਾਹੁੰਦੀ ਜੀ ਤੁਸੀਂ ਸਾਰੇ ਸਿੱਖੀ ਨਾਲ ਜੁੜੇ ਰਹੋ ਇਸ ਤਰ੍ਹਾਂ ਹੀ ਕੋਰਸ ਮਗਮੋਂ ਤੇ ਵੱਧ ਚੜ ਕੇ ਪਹੁੰਚੇ ਮੈਂ ਸਾਡੇ ਇਸ ਲਾਈ ਲਾਈ ਫੰਟੋ ਚਿਰਕ ਤੇਗਵਧਾ ਜੀ 350 ਸਾਲ ਨੂੰ ਸਮਰਪਿਤ ਇੱਥੇ ਤੇਗਵਧਾ ਜੀ ਨੂੰ ਬਹੁਤ ਪਾਰੀ ਸੰਗਤ ਦੇਖਣ ਨੂੰ ਆਈਆਂ ਨੇ ਤੇ ਮੈਂ ਮੈਂ ਇਹ ਕਹਿਣਾ ਆਪਣੇ ਜੱਤੇ ਨਾਲ ਆਪਣੇ ਟੀਚਰ ਸਾਹਿਬਾਨ ਸ਼੍ਰੀਮਤੀ ਜੀ ਸਿੱਖੀ ਨਾਲ ਪਹੁੰਚੇ ਹੋਇਆ ਤੇ ਮੈਂ ਸਾਰੇ ਨਹੀਂ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਇੱਕ ਧਰਮ ਨਾਲ ਜੁੜੇ ਰਹਿਣ ਕਿ ਆਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਆਪਣਾ ਸਾਰਾ ਤੋਹਫਾ ਤੇ ਸ਼ੋਅ ਰੱਖਿਆ ਜਿਹਨੇ ਉਹ ਰੋਹਤੋਂ ਭਾਗ ਜਾਈਆ ਆਪਾਂ ਆਰਆਈ ਹੋਏ ਇੰਸਾਰ ਕਰਕੇ ਸਾਰਿਆਂ ਨੂੰ ਕਹਿਣ ਚਾਹੀਦਾ ਸਿੱਖ ਧਰਮ ਦੀ ਤਕਦੀਰ ਦਾ ਕਾਰਨਾ ਅਤੇ ਮੇਰਾ ਨਾਮ ਪ੍ਰਿਆ ਸਨਿਆ ਜੀ ਮੈਂ ਪੀ ਡੀ ਆਰ ਐ ਸਕੂਲ ਤੋਂ ਵਾਈਸ ਪ੍ਰਿੰਸੀਪਲ ਹਾਂ ਔਰ ਅੱਜ ਜੋ ਜਿਹੜੇ ਬੱਚੇ ਮੋਬਾਈਲਾਂ ਦੇ ਨਾਲ ਗੱਲ ਨਹੀਂ ਇਹ ਫੇਲੀਅਰ ਹੋ ਰਿਹਾ ਕਿ ਸਿੱਖੀ ਧਰਮ ਦੇ ਨਾਲ ਲੋਕਾਂ ਨੂੰ ਜੋੜਨ ਦੇ ਲਈ ਇਹ ਆਜਾ ਅਨੁਕਰਣ ਲਈ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਪ੍ਰਸ਼ਾਸਨ ਨਾਲ ਓਕੇ ਤਾਂ ਦੇ ਦੇ। ਦੇਖੋ ਜੀ ਮੈਂ ਇਹਨੂੰ ਕਿਸੇ ਇੱਕ ਧਰਮ ਨਾਲ ਨਹੀਂ ਜੋੜਾਂਗੀ ਸਾਡੇ ਗੁਰੂ ਸਾਹਿਬ ਨੇ ਜੋ ਸ਼ਹਾਦਤ ਦਿੱਤੀ ਸੀ ਉਹ ਸਾਰੇ ਧਰਮਾਂ ਵਾਸਤੇ ਦਿੱਤੀ ਸੀਗੀ ਇਸ ਕਰਕੇ ਇਹ ਸ਼ਹਾਦਤ ਦਿਵਾਰਕ ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਹੈਗਾ ਔਰ ਜਿਹੜੇ ਲੋਕੀ ਅੱਜਕੱਲ ਸਭ ਕੁਝ ਮੋਬਾਈਲਾਂ ਤੇ ਦੇਖ ਰਹੇ ਹੈਗੇ ਉਹਨਾਂ ਨੂੰ ਵੀ ਇਹ ਚਾਹੀਦਾ ਹੈਗਾ ਕਿ ਉਹ ਸਮਝਣ ਕਿ ਗੁਰੂ ਸਾਹਿਬ ਦੀ ਸ਼ਹਾਦਤ ਕੋਈ ਮਾਮੂਲੀ ਗੱਲ ਨਹੀਂ ਸੀਗੀ ਇਹ ਬਹੁਤ ਹੀ ਗਹਿਰਾਈ ਦੀ ਗੱਲ ਹੈਗੀ ਹੈ ਇਸ ਗੱਲ ਨੂੰ ਸਮਝਣਾ ਚਾਹੀਦਾ ਏ ਉਸ ਵਾਸ ਇਸ ਨਾਲ ਬੱਚਿਆਂ ਨੂੰ ਜਾਂ ਲੋਕਾਂ ਨੂੰ ਸਮਝ ਆਏਗਾ ਕਿ ਸਾਨੂੰ ਆਪਣੇ ਧਰਮ ਦੇ ਨਾਲ ਕਿੱਦਾਂ ਜੁੜਨਾ ਚਾਹੀਦਾ ਹੈਗਾ ਔਰ ਕਿੱਦਾਂ ਉਸ ਬਾਰੇ ਸਾਨੂੰ ਥੋੜਾ ਜਾ ਕਿਸੇ ਹੋਰ ਤਰ੍ਹਾਂ ਵੀ ਸੋਚਣਾ ਚਾਹੀਦਾ ਹੈ ਮੋਬਾਈਲ ਨਾਲ ਤੋਂ ਅਲੱਗ ਠੱਗ ਕੇ ਪੰਜਾਬ ਸਰਕਾਰ ਨੂੰ ਇਹ ਲਾਭ ਹੋਣ ਲੱਗਿਆ ਜਾ ਰਿਹਾ ਹੈ ਕਿ ਕਿਰਤ ਜੋ ਕਿ ਉਹ ਰਸਤੇ ਦੇ ਦੀ ਤੁਸੀਂ ਦੇਖੋ ਜਦੋਂ ਜੋ ਉਪਰਾਲੇ ਕਰਨਾ ਅੱਛੀ ਗੱਲ ਹੈਗੀ ਆ ਕਿ ਜੇ ਅਗਰ ਸਾਡੇ ਜਿਹੇ ਬੱਚੇ ਹੈਗੇ ਜੋ ਜੁੜ ਰਹੇ ਸਾਡੇ ਧਰਮ ਦੇ ਨਾਲ ਜਾਂ ਸਾਡੇ ਆਪਣੇ ਗੁਰਸੇ ਨਾਲ ਤਾਂ ਬਹੁਤ ਅੱਛੀ ਗੱਲ ਹੈਗੀ ਆ ਇਹਦੇ ਵਾਸਤੇ ਪੰਜਾਬ ਸਰਕਾਰ ਦੀ ਮੈਂ ਪ੍ਰਸ਼ੰਸਾ ਕਰਦੀ ਆ ਜੀ ਨਤਮਸਕ ਹੈ ਜੀ ਆਹ ਨਸਿੰਦ ਕੋਲ ਵਿੱਚ ਕੋ ਭਾਈ ਫੋਟ ਨੇ ਬੰਦ ਕਰਵਾਉਂਦਾ ਵੀ ਪਾਸ਼ਾਹੀ ਗੁਰੂ ਤੇਗ ਬਹਾਦਰ ਚਰਖਾ ਕੀ ਹੈ ਵੀ ਆਪ ਕੋ ਆਪਣਾ ਸਵਾਗਤ ਕਰਤੀ ਆਪਾਂ ਤੁਹਾਨੂੰ ਬਹੁਤ ਧੰਨਵਾਦ ਕਰਾਂ ਸਰਗੁਣ ਜੀ ਦਾ ਵੀ 1950 ਜਿੱਦੋਂ ਜਿਸੂਪਨ ਦੇ ਸ਼ਹਾਦਤ ਹੋਏ ਆ ਸਾਹਿਬ ਸ੍ਰੀ ਸ਼ਹਾਦਤ ਮਹਾਨ ਜੀ ਨੂੰ ਸਰਕਾਰ ਨਾਲ ਸੰਲੀ ਸ਼ਹਾਦਤ ਦੇ ਸਾਡੇ 200 ਸੌ ਨਾਮ ਦੇ ਸ਼ਹੀਦੀ ਸ਼ਾਹ ਅਫਜ਼ਲ ਬਹਾਉ ਦਾ ਹਾਲ ਹੈ ਅੱਜ ਇਹ ਜਿਹੜਾ ਲਾਜਵੰਤੀ ਸਟੇਡੀਅਮ ਵਿੱਚ ਪੰਜਾਬ ਦੀ ਸਾਊਂਡ ਸ਼ੂਟ ਹੋਇਆ ਹੈ ਔਰ ਪਟਾੜੀ ਜੱਟਾਂ ਨੇ ਪਤਾ ਸਾਡੇ ਇਤਿਹਾਸ ਨੂੰ ਬਹੁਤ ਜ਼ਿਆਦਾ ਹੈ ਸਾਡੇ ਸੰਵਿਧਾਨ ਸਿਆ ਇਹ ਸਾਡੇ ਦੀ ਸਿਸ਼ਟੀ ਦਾ ਗਰਭ ਦਾ ਵਿਸ਼ਾ ਹੈ ਨੌਵੀਂ ਪਾਸ਼ਾਹੀ ਨੇ ਦਸਵੀਂ ਪਾਸ਼ਾਹੀ ਨੇ 9 ਸਾਲ ਤੱਕ ਹਮ ਰਾਜਤ ਲਈ ਔਰ ਵੀ ਦਾਸ ਜਿਹੜੇ ਨਵੀਂ ਪਾਰਸ਼ਾਦੀ ਰੱਖਾ ਕੇ ਜੀਨੇ ਭਾਈ ਮਰਦ ਸਾਹਿਬ ਭਾਈ ਗਲਨ ਦੇ ਹਾਫ ਸੁਮਰਤ ਉਹ ਸ਼ਾਇਦ ਅੱਜ ਵੀ ਕੁੱਝ ਸੱਜਣ ਲੱਜਾਉਂਦਾ ਆਪਣਾ ਐਕਟੀ ਜਾ ਰਿਹਾ ਤੇ ਪੰਜਾਬ ਸਰਕਾਰ ਦੀ ਨੀਤੀ ਇਹ ਜਿਹੜਾ ਬੱਚਿਆਂ ਦਾ ਉਹਨਾਂ ਨੇ ਜਨਰੇਸ਼ਨ ਨੂੰ ਉੱਪਰ ਪਹੁੰਚਾ ਰਹੇ ਨਹੀਂ ਨਾ ਅੱਜ ਰਾਜ ਸਰਕਾਰ ਨੂੰ ਮੰਨ ਕਰੰਦੇ ਨੇ ਇਹ ਸਮਾਜ ਚੰਗੀ ਬਣਤੀ ਕਰਦੇ ਤੇ ਇਹ ਇਦਾਂ ਦੀ ਮਿਸਾਲ ਸ਼ਾਇਦ ਇਤਿਹਾਸ 'ਚ ਐਡੀ ਵੱਡੀ ਸ਼ਹਾਦਤ ਦੀ ਦੂਜੀ ਨਹੀਂ

ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਲਈ ਬਹੁਤ ਬਹੁਤ ਧੰਨਵਾਦ ਦੇ ਕਿ ਸਰਦਾਰ ਜੀ ਦੇ ਲੈਫਟ ਅਤੇ ਟੀਚਿੰਗਸ ਦੇ ਹਲਕਾ ਬੁਧਾਈ ਕੇ ਸਾਈਟੈਂਟ ਸ਼ੋ ਲਗਾ ਕੇ ਚਾਹੂ ਸ਼ੋ ਦਿਖਾ ਰਹੇ ਹੋ ਅਤੇ ਦੇਖ ਰਹੇ ਹਾਂ ਹਲਕਾ ਬੁਧਾਈ ਬਹੁਤ ਬਹੁਤ ਧਾਈ ਦੇਣੀ ਹੈ ਸਾਡੇ ਸ਼ਾਹਦਪੁਰ ਨਿਵਾਸੀਆਂ ਨੇ ਵੱਧ ਛੱਡ ਕੇ ਇੱਕ ਪਾਗ ਲਿਆ ਜਿਨ੍ਹਾਂ ਦੇ ਸੱਜਣਾਂ ਆ ਜੀ

ਇਤਿਹਾਸ ਬਾਰੇ ਪਤਾ ਲੱਗ ਰਿਹਾ ਕਿ ਇਤਿਹਾਸ ਦੇਖਿਏ ਬਿਲਕੁਲ ਤੁਸੀਂ ਠੀਕ ਕਿਹਾ ਜਿਹੜਾ ਸਾਡਾ ਕਲਚਰਲ ਹੈਰੀਟੇਜ ਹੁੰਦਾ ਹੈ ਉਹ ਇੱਕ ਬਹੁਤ ਵੱਡੀ ਬਹੁਤ ਇਨਕਾਲੀਬਲ ਐਸੈਟ ਹੈ ਪੂੰਜੀ ਹੈ ਸਰਟੀਫਿਕੇਟ ਅੱਗੇ ਆਉਣ ਵਾਲੀ ਜੇਨਰੇਸ਼ਨਸ ਨੂੰ ਪਾਸ ਆਨ ਕਰਨਾ ਸਾਡਾ ਧਰਮ ਵੀ ਹੈ ਸਭ ਨੂੰ ਸਿਖਾਣਾ ਸਾਡਾ ਧਰਮ ਹੈ ਔਰ ਇਹ ਨਵੀਂ ਟੈਕਨੋਲੋਜੀ ਦੇ ਨਾਲ ਜਦੋਂ ਅਸੀਂ ਉਹ ਦਰਸਾਉਂਦੇ ਆਂ ਤੇ ਬੱਚਿਆਂ ਨੂੰ ਤੁਸੀਂ ਦੇਖ ਰਹੇ ਹੋ ਕਿੰਨਾ ਖੁਸ਼ ਆਏ ਬੱਚਿਆਂ ਦੇ ਵਿੱਚ ਉਹਨਾਂ ਨੂੰ ਬਹੁਤ ਗੁੱਡ ਸਾਡੇ ਗੁਰੂਆਂ ਦਾ ਪਤਾ ਲੱਗੇਗਾ ਦੇਖਣ ਤੋਂ ਮਿਲ ਕੇ ਉਹਨਾਂ ਦੀਆਂ ਸ਼ਹਾਦਤਾਂ ਵਾਰੇ ਉਹਨਾਂ ਦੀ ਕੁਰਬਾਨੀ ਵਾਰੇ ਜਿਸ ਨਾਲ ਅਸੀਂ ਉਮੀਦ ਕਰਦੇ ਆਂ ਕਿ ਬੱਚਿਆਂ ਦੇ ਵਿੱਚ ਵੀ ਇੱਕ ਨਵੀਂ ਜਾਗਰੂਕਤਾ ਪੈਦਾ ਹੋਵੇ

ਦੇਖੋ ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਕਲਚਰਲ ਹੈਰੀਟੇਜ ਨੂੰ ਦਰਸਾਉਂਦੇ ਹੋਏ ਲਗਾਤਾਰ ਕਾਰਜਕ੍ਰਮ ਕਰਾਇਆ ਜਾਂਦੇ ਪਾਸ਼ਾ ਵਿਭਾਗ ਦਾ ਹੁਣ ਤੁਸੀਂ ਦੇਖੋਗੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਪ੍ਰੋਗਰਾਮ ਹੋਣ ਵਾਲਾ ਹੈ ਸਲਾਮੈਂ ਤੁਹਾਨੂੰ ਦੱਸਿਆ 21 22 ਤਰੀਕ ਨੂੰ ਸਾਡੇ ਇੱਥੇ ਬੂਸਟ ਪਿਆ 300 ਪੰਜਾਬੀ ਸ਼ਹੀਦਤ ਦਿਵਸ ਯਾਦ ਕਰਦੇ ਹੋਏ ਅਸੀਂ ਕਰਾਂਗੇ ਆਰਗੇਨਾਈਜ਼ ਕੀਤਾ ਅਸੀਂ ਜ਼ਰੂਰ ਅਸੀਂ ਵਚਨਬੱਧ ਹੈ ਕਿ ਸਾਰੇ ਜੀ ਨਾਮ <coughs> ਕਰਨਾ